ਹਰਿਆਣਾ ਦੇ ਨੂੰਹ ਵਿਖੇ ਹੋਇਆ ਇੱਕ ਵੱਡਾ ਹਾਦਸਾ, ਜਿਸ ਦੇ ਵਿੱਚ ਵਰਿੰਦਾਵਨ ਤੋਂ ਵਾਪਸ ਆ ਰਹੇ ਸ਼ਰਧਾਲੂਆਂ ਦੀ ਬੱਸ ਨੂੰ ਲੱਗੀ ਭਿਅੰਕਰ ਅੱਗ, ਜਿਸ ਦੇ ਵਿੱਚ ਹੁਸ਼ਿਆਰਪੁਰ ਤੋਂ ਕਈ ਲੋਕਾਂ ਦੀ ਹੋ ਗਈ ਮੌਤ, ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਦੇ ਜੋ ਲੋਕ ਇਸ ਬੱਸ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ, ਉਹਨਾਂ ਦਾ ਸੰਸਕਾਰ ਹੁਸ਼ਿਆਰਪੁਰ ਦੇ ਸ਼ਿਵਪੁਰੀ ਵਿਖੇ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਪੂਰੇ ਹੁਸ਼ਿਆਰਪੁਰ ਵਾਸੀਆਂ ਦੀ ਅੱਖਾਂ ਦੇ ਵਿੱਚ ਆਂਸੂ ਦਿਖਾਈ ਦਿੱਤੇ, ਸਾਰਾ ਮਾਹੌਲ ਗਮਹੀਨ ਦਿਖਾਈ ਦਿੱਤਾ। ਇਸ ਮੌਕੇ ਖਾਸ ਤੌਰ ਤੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਪਹੁੰਚੇ।
ਮਿਲੀ ਹੈ। ਸਵੇਰੇ ਲੋਕਾਂ ਨੂੰ ਪਤਾ ਲੱਗਾ, ਰਾਤ ਦਾ ਵਾਕਿਆ ਪਰਸੋਂ ਦਾ, ਲੇਕਿਨ ਕਿੰਨੇ ਪਰਿਵਾਰਾਂ ਤੇ ਕਹਿਰ ਬਣ ਕੇ ਜਿਹੜਾ ਟਾਈਮ ਟੁੱਟਿਆ। ਮੈਂ ਕਿਹਾ ਪਰਮਾਤਮਾ ਦੇ ਦਰ ਤੇ ਮੱਥਾ ਟੇਕਣ ਗਏ ਸੀ ਸਾਰੇ ਪਰਿਵਾਰ ਬੜੇ ਖੁਸ਼ੀ ਔਰ ਬੜੀ ਆਸਥਾ ਦੇ ਨਾਲ, ਲੇਕਿਨ ਉਹਦੀ ਸੱਤਾ ਨੂੰ ਕੀ ਮਨਜ਼ੂਰ ਹੈ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਾ। ਜਿਨ੍ਹਾਂ ਨੂੰ ਪਤਾ ਲੱਗਾ, ਉਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਉੱਤੇ ਅਮਲ ਨਹੀਂ ਕਰ ਸਕਦੇ। ਪਤਾ ਲੱਗਦਾ, ਸੰਤ ਮਹਾਂਪੁਰਸ਼ ਦੱਸਦੇ ਆ, ਉਹ ਇਸ ਚੀਜ਼ ਨੂੰ ਦੱਸਦੇ ਆ, ਜਿਹੜਾ ਕਾਲ ਔਰ ਮਾਇਆ ਦਾ ਸੰਸਾਰ ਹੈ, ਇਹ ਵੀ ਇਹ ਉਸ ਮਾਲਕ ਦੀ ਕਾਲ ਦੀ ਖੁਰਾਕ ਹੈ। ਚੀਜ਼ਾਂ ਜਿਹੜੀਆਂ ਜਿਹੜੇ ਇਦਾਂ ਦੇ ਐਕਸੀਡੈਂਟ ਆ, ਉਹਨਾਂ ਨੂੰ ਰੋਕਣਾ ਔਰ ਨਾ ਰੋਕਣਾ ਕਿਸੇ ਦੇ ਵੱਸ ਦਾ ਰੋਕਣਾ। ਸੋ ਮੈਂ ਸਾਰੇ ਹੀ ਪਰਿਵਾਰ, ਬਹੁਤ ਪਰਿਵਾਰ ਹੁਸ਼ਿਆਰਪੁਰ ਦੇ ਪਰਿਵਾਰ ਅਫੈਕਟਡ ਹੋਏ ਆ, ਲੁਧਿਆਣੇ ਦੇ ਵੀ ਹੋਏ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿੱਥੇ ਜਿੱਥੇ ਇਹਨਾਂ ਦਾ, ਕਿਉਂਕਿ ਇਦਾਂ ਦਾ ਵਾਕਿਆ ਸੀ ਜਦੋਂ ਅਖਬਾਰਾਂ 'ਚ ਪੜ੍ਹਦੇ ਆ, ਲੇਕਿਨ ਜਦੋਂ ਆਪਣੇ ਕਿਤੇ ਨਜ਼ਦੀਕੀ ਵਾਪਰਦਾ ਤਾਂ ਉਹਦਾ ਅਸਰ ਬੜਾ ਗਹਿਰਾ ਹੁੰਦਾ ਸਾਰਿਆਂ ਦੇ। ਤਾਂ ਸਾਰਾ ਸ਼ਹਿਰ ਗਮਗੀਨ ਹੈ, ਸਾਰਾ ਸ਼ਹਿਰ ਗਮਗੀਨ। ਔਰ ਸਾਰਿਆਂ ਵੱਲੋਂ ਇਹਨਾਂ ਪਰਿਵਾਰਾਂ ਨਾਲ ਸਾਰਿਆਂ ਨੂੰ ਬਹੁਤ ਦੁੱਖ ਹੈਗਾ। ਇਹ ਦੁੱਖ ਆਪਣੇ ਘਰ ਵਰਗਾ ਦੁੱਖ ਲੱਗਦਾ ਸਾਰਿਆਂ ਨੂੰ, ਪਰ ਕਰ ਕੋਈ ਕੁਛ ਨਹੀਂ ਸਕਦਾ ਸਿਵਾਏ ਇੱਕ ਉਸ ਮਾਲਕ ਨੂੰ ਪ੍ਰਾਰਥਨਾ ਕਰਨ ਵੀ ਇਦਾਂ ਦੇ ਵਾਕਿਆ ਨਾ। ਸੋ ਮੈਂ ਸਾਰਿਆਂ ਵੱਲੋਂ ਬੜਾ ਦੁੱਖ ਪ੍ਰਗਟ ਕਰਦਾ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਵੀ ਬਹੁਤ ਦੁੱਖ ਪ੍ਰਗਟ ਕਰਦਾ ਕਿ ਕੱਲ੍ਹ ਅਸੀਂ ਵੈਸੇ ਸਰਕਾਰੀ ਤੌਰ ਦੇ ਉੱਤੇ ਸੀਐਮ ਹਾਊਸ ਨੇ ਹਰਿਆਣਾ ਸਰਕਾਰ ਨੂੰ ਮੈਸੇਜ ਲਾਤਾ ਸੀ ਟਾਈਮ ਸਿਰ, ਲੇਕਿਨ ਜੋ ਹੋ ਚੁੱਕਾ ਸੀ ਉਹਨੂੰ ਰੋਕਿਆ ਨਹੀਂ। ਮੈਂ ਓਮ ਸ਼ਾਂਤੀ, ਓਮ ਸ਼ਾਂਤੀ।